ਬਿੱਲ ਦੀ ਵੈਰਾਈਟੀ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਬਿੱਲ ਹੋ ਸਕਦੇ ਆ, ਬਿੱਲ ਕਿੰਨੇ ਹੋ ਸਕਦੇ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ Naturepath Plantations ਤੋਂ। ਦੋਸਤੋ, ਆ ਜਿਹੜਾ ਤੁਸੀਂ ਮੇਰੇ ਹੱਥ 'ਚ ਫਲ ਦੇਖ ਸਕਦੇ ਹੋ, ਇਹ ਬਿਲ ਗੁੱਦ, ਬਿੱਲ ਜਾਂ ਬਿੱਲ ਪੱਤਰ ਦਾ ਫਰੂਟ ਆ ਜੀ। ਇਹ ਦੋਸਤੋ ਹੁਣ ਪੱਕ ਚੁੱਕੇ ਆ ਜੀ। ਮਈ ਦੇ ਵਿੱਚ ਆ ਕੇ, ਅਪ੍ਰੈਲ ਤੋਂ ਆਪਾਂ ਸਟਾਰਟ ਕਰ ਦਿੰਨੇ ਆ, ਅਪ੍ਰੈਲ, ਮਈ, ਜੂਨ, ਇਹ ਤਿੰਨ ਮਹੀਨਿਆਂ ਦੇ ਵਿੱਚ ਆਪਣੇ ਕੋਲ ਅਵੇਲੇਬਲ ਹੁੰਦਾ ਜੀ। ਹੁਣ ਇਹ ਪੂਰਾ ਬਣ ਚੁੱਕੇ, ਇਹਦਾ ਰੰਗ ਦੇਖ ਸਕਦੇ ਹੋ ਪੀਲਾ, ਇਹ ਥੋੜਾ ਜਿਹਾ ਕੱਚਾ ਜੀ, ਹਜੇ ਇਹਨੂੰ ਦੋ ਦਿਨ ਰੱਖਾਂਗੇ ਇਹ ਪੱਕ ਜੂਗਾ। ਇਹ ਪੱਕ ਚੁੱਕੇ ਆ। ਇਹਦਾ ਸ਼ੇਕ ਵੀ ਬਹੁਤ ਵਧੀਆ ਤਰੀਕੇ ਨਾਲ ਬਣਾ ਕੇ ਆਪਾਂ ਪੀ ਸਕਦੇ ਹਾਂ। ਸ਼ੇਕ ਦੇ ਨਾਲ ਨਾਲ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ ਖਾਣ ਖਾਤਰ, ਖਾ ਖਾਧਾ ਵੀ ਜਾਂਦਾ। ਤੇ ਇਹਦੇ ਜਿਹੜੇ ਪਲਪ ਆ, ਇਹਦਾ ਜਿਹੜਾ ਗੁੱਦਾ ਨਿਕਲੂਗਾ ਜੀ, ਉਹ ਵਿੱਚੋਂ ਆਪਾਂ ਕੱਢ ਕੇ ਉਹਨੂੰ ਸੁਕਾ ਕੇ ਬਿਲ ਗੁੱਦ ਦੇ ਰੂਪ ਦੇ ਵਿੱਚ ਵਰਤ ਸਕਦੇ ਹਾਂ, ਜੋ ਆਪਾਂ ਪੰਜੀਰੀ ਦੇ ਵਿੱਚ ਪਾ ਕੇ ਵੀ ਖਾਂਦੇ ਹਾਂ, ਵੈਸੇ ਵੀ ਖਾਂਦੇ ਹਾਂ ਜੀ। ਇਹ ਦੋ ਤਿੰਨ ਚੀਜ਼ਾਂ ਕਾਮਨ ਨੇ ਜੀ ਜਿਹੜੀਆਂ ਆਪਾਂ ਵਰਤਦੇ ਹਾਂ। ਤੇ ਇਹ ਬੂਟੇ ਦੋਸਤੋ, ਇਹਦੇ ਤਿੰਨ ਚਾਰ ਵੈਰਾਈਟੀਆਂ ਪੰਜਾਬ ਦੇ ਵਿੱਚ ਕਾਮਨ ਚੱਲਦੀਆਂ ਨੇ, ਐਨ ਏ ਸੱਤ, ਐਨ ਏ ਅੱਠ, ਜਿਹੜੀਆਂ ਆਪਣੀਆਂ ਮੇਨ ਪ੍ਰਫੁੱਲਤ ਵੈਰਾਈਟੀਆਂ ਨੇ ਜੀ, ਜਿਹੜੀਆਂ ਦਿੱਲੀ ਯੂਨੀਵਰਸਿਟੀ ਦੀਆਂ ਨੇ। ਆਪਣਾ ਕਾਗਜੀ ਬਿੱਲ ਪੰਜਾਬ ਯੂਨੀਵਰਸਿਟੀ ਦਾ, ਪੀ ਏ ਯੂ ਦਾ ਹੈਗਾ ਜੀ। ਤੇ ਇਹ ਜਿਹੜਾ ਦੋਸਤੋ ਬਿੱਲ ਮੈਂ ਜਿਹਦੇ ਕੋਲੇ ਖੜਾ ਜੀ ਹੁਣ ਤੁਸੀਂ, ਇਹਦਾ ਸਾਈਜ਼ ਵੀ ਬਹੁਤ ਵੱਡਾ ਜੀ, ਆਮ ਬਿੱਲ ਨਾਲੋਂ ਬਹੁਤ ਵੱਡਾ ਸਾਈਜ਼ ਆ। ਤੇ ਇੱਕ ਦੂਜੀ ਗੱਲ ਹੋਰ ਦਿਖਾਉਣੀ ਚਾਹੁੰਦਾ ਦੋਸਤੋ, ਇਹਦੇ ਤੇ ਕੰਡਾ ਨਹੀਂ ਹੈ ਜੀ। ਬਿੱਲ ਤੇ ਕੰਡਾ ਬਹੁਤ ਭਾਰੀ ਹੁੰਦਾ ਜੀ। ਤੁਸੀਂ ਦੇਖ ਸਕਦੇ ਹੋ ਸਾਰੇ ਦੇ ਸਾਰੇ ਉੱਤੇ ਕੋਈ ਕੰਡਾ ਨਹੀਂ ਹੈ ਜੀ। ਹੁਣ ਇੱਕ ਹੋਰ ਖਾਸੀਅਤ ਆ ਜੀ, ਆਹ ਫਲ ਹਜੇ ਆਪਾਂ ਹਾਰਵੈਸਟ ਕਰ ਰਹੇ ਹਾਂ ਜੀ, ਦੂਸਰੀ ਫਰੂਟਿੰਗ ਸਟਾਰਟ ਹੋ ਚੁੱਕੀ ਆ ਜੀ। ਹੁਣ ਇਹਦੇ ਪੱਤਝੜ ਦਾ ਮੌਸਮ ਵੀ ਆ, ਬਹਾਰ ਦਾ ਮੌਸਮ ਵੀ ਆ, ਪੱਤੇ ਇਹਨੇ ਪੁਰਾਣੇ ਸਾਰੇ ਝਾੜ ਦੇਣੇ ਆ ਜੀ ਤਕਰੀਬਨ। ਨਵਾਂ ਫੋਟ ਤੁਸੀਂ ਦੇਖ ਸਕਦੇ ਹੋ, ਹਰ ਨੋਡ ਤੇ, ਹਰ ਟਾਹਣੀ ਤੇ ਫਰੂਟ ਆ ਆ ਰਿਹਾ ਜੀ। ਫਰੂਟ ਝੜੂਗਾ, ਜ਼ਿਆਦਾ ਤੋਂ ਜ਼ਿਆਦਾ ਆਪਾਂ ਝਾੜਨ ਦੀ ਕੋਸ਼ਿਸ਼ ਕਰਾਂਗੇ ਵੀ ਬਹੁਤ ਥੋੜਾ ਰੱਖੀਏ, ਕਿਉਂਕਿ ਵਜਨ ਬਹੁਤ ਜ਼ਿਆਦਾ ਹੋਣ ਕਰਕੇ ਟਾਹਣੀਆਂ ਬਹੁਤ ਛੇਤੀ ਟੁੱਟ ਜਾਂਦੀਆਂ ਨੇ ਜੀ। ਇਸ ਕਰਕੇ ਬਿੱਲ ਨੂੰ ਆਪਾਂ ਜੇ ਉਸ ਜਗ੍ਹਾ ਤੇ ਵੀ ਲਾ ਲਈਏ ਜਿੱਥੇ ਆਪਣਾ ਜ਼ਿਆਦਾ ਪਾਣੀ ਦਾ ਬੰਦੋਬਸਤ ਨਾ ਹੋਵੇ, ਆਪਾਂ ਸਿਰਫ ਗਰਮੀ ਦੇ ਵਿੱਚ ਦੋ ਚਾਰ ਵਾਰ ਪਾਣੀ ਪਾ ਸਕੀਏ, ਤੇ ਪਹਿਲੇ ਇਹਨੂੰ ਪਹਿਲੇ ਸਾਲਾਂ ਦੇ ਵਿੱਚ ਥੋੜੀ ਪਾਣੀ ਦੀ ਜ਼ਰੂਰਤ ਹੁੰਦੀ ਆ, ਬਿਲਕੁਲ ਕੇਅਰ ਤੋਂ ਬਿਨਾਂ ਇਹ ਬੂਟਾ ਹੋ ਸਕਦਾ। ਜਿੱਥੇ ਇਹ ਦਿੱਕਤ ਆ ਜੀ, ਆਪਾਂ ਨੂੰ ਪਾਣੀ ਦੀ ਕਮੀ ਆ, ਜਿੱਥੇ ਆਪਾਂ ਜ਼ਿਆਦਾ ਐਕਸੈਸਿਵ ਨਹੀਂ ਹੋ ਸਕਦੇ, ਜਿੱਥੇ ਜ਼ਿਆਦਾ ਨਹੀਂ ਜਾ ਸਕਦੇ, ਉੱਥੇ ਆਪਾਂ ਇਹ ਬਿੱਲ ਦਾ ਬੂਟਾ ਲਾਈਏ ਤਾਂ ਬੜਾ ਈਜ਼ੀਲੀ ਆਪਾਂ ਇਹਦਾ ਬਾਗ ਵੀ ਲਾ ਸਕਦੇ ਹਾਂ। ਬਾਗ ਦੇ ਰੂਪ ਦੇ ਵਿੱਚ ਵੀ ਇਹ ਬਹੁਤ ਵਧੀਆ ਕਾਮਯਾਬ ਆ ਜੀ। ਜਦੋਂ ਹੁਣ ਇਹਦੇ ਬੂਟਿਆਂ ਬਾਰੇ ਗੱਲ ਕਰਦੇ ਹਾਂ ਜੀ ਆਪਾਂ, ਜਿਹੜੇ ਮੇਰੇ ਏਰੀਏ ਦੇ ਵਿੱਚ ਜਾਣੀ ਮਲੇਰਕੋਟਲੇ ਦੇ ਲਾਗੇ ਤਾਗੇ ਇੱਕ ਬੂਟਾ ਜਿਹੜਾ ਹੈਗਾ ਤਕਰੀਬਨ ਪੈਂਤੀ ਸੌ ਤੋਂ ਲੈ ਕੇ ਪੰਜ ਹਜ਼ਾਰ ਜਾਂ ਛੇ ਹਜ਼ਾਰ ਤੱਕ ਠੇਕੇ ਤੇ ਚੜ੍ਹਦੇ ਆ, ਉਹਦੇ ਆਕਾਰ ਤੇ ਉਹਦੇ ਉਮਰ ਦੇ ਹਿਸਾਬ ਨਾਲ ਜਾਂ ਬਿੱਲ ਦੀ ਜਿਹੜੀ ਕੁਆਲਿਟੀ ਆ ਉਸ ਦੇ ਹਿਸਾਬ ਨਾਲ। ਜੇ ਆਪਾਂ ਵੀਹ ਬੂਟਿਆਂ ਦੀ ਵੀ ਇੱਕ ਵਿੱਘੇ ਦੇ ਵਿੱਚ ਗੱਲ ਕਰੀਏ ਜਾਂ ਏਕੜ ਦੇ ਵਿੱਚ ਸੌ ਬੂਟਾ ਵੀ ਆਪਾਂ ਮੰਨ ਕੇ ਚੱਲੀਏ, ਤਾਂ ਇਹਦੀ ਇਕਨੋਮੀ ਬਹੁਤ ਵਧੀਆ ਬਣ ਜਾਂਦੀ ਆ ਜੀ। ਤੇ ਬਹੁਤ ਵਧੀਆ ਤਰੀਕੇ ਨਾਲ ਇਹਦਾ ਗਾਹਕ ਵੀ ਬਹੁਤ ਆ ਜੀ। ਤੇ ਹੁਣ ਆਪਾਂ ਰੇਹੜੀਆਂ ਦੇ ਵਿੱਚ ਦੇਖ ਸਕਦੇ ਹਾਂ, ਆਮ ਤੌਰ ਤੇ ਹੁਣ ਰੇਹੜੀਆਂ ਤੇ ਇਹਦਾ ਸ਼ੇਕ ਵੀ ਮਿਲ ਰਿਹਾ, ਇਹ ਖਾਣ ਲਈ ਵੀ ਆਪਾਂ ਨੂੰ ਮਿਲ ਰਹੇ ਨੇ। ਸ਼ੇਕ ਇਹਦਾ ਘਰੇ ਦੁੱਧ ਵਿੱਚ ਪਾ ਕੇ ਆਪਾਂ ਇਹਨੂੰ ਬਲੈਂਡ ਕਰਕੇ ਵੀ ਬਣਾ ਸਕਦੇ ਹਾਂ। ਬਹੁਤ ਵਧੀਆ ਫਰੂਟ ਆ ਜੀ।
ਪੇਟ ਦੀ ਗਰਮੀ ਦੇ ਲਈ, ਪਿੱਠ ਦਰਦ ਦੇ ਲਈ ਇਹ ਬਹੁਤ ਵਧੀਆ ਤਰੀਕੇ ਨਾਲ ਕੰਮ ਆਉਂਦਾ ਜੀ। ਬਹੁਤ ਇਹਨੂੰ ਹਰ ਬੰਦਾ ਖਾ ਸਕਦਾ ਜੀ। ਉਹ ਔਰ ਇਹਦੀ ਓਨੇ ਬੈਨੀਫਿਟ ਨੇ ਸਿਹਤ ਲਈ ਜੇ ਉਹ ਆਪਾਂ ਕਦੇ ਸੋਚ ਵੀ ਨਹੀਂ ਸਕਦੇ। ਇੱਕ ਫਰੂਟ ਦੇ ਐਨੇ ਬੈਨੀਫਿਟ ਨੇ ਜੀ ਇਹਦੇ। ਘਰੇ ਇਹਨੂੰ ਆਪਾਂ ਤੋੜੋ, ਤੋੜ ਕੇ ਮਿਕਸੀ ਦੇ ਵਿੱਚ ਪਾ ਕੇ, ਦੁੱਧ ਪਾ ਕੇ ਇਹਦਾ ਸ਼ੇਕ ਬਣਾ ਕੇ ਪੀਓ ਜੀ, ਬੱਚਿਆਂ ਨੂੰ ਪਿਲਾਓ, ਉਹ ਸਭ ਤੋਂ ਜ਼ਰੂਰੀ ਹੈ ਜੀ। ਇੱਕ ਬੂਟਾ ਵੀ ਆਪਣੇ ਘਰ ਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰ ਸਕਦਾ, ਚਾਹੇ ਆਪਾਂ ਇਹਦੇ ਤੋਂ ਬਿਲਗੁੱਦ ਕਿਉਂ ਨਾ ਬਣਾ ਲਈਏ ਜੀ। ਔਰ ਬਹੁਤ ਜ਼ਿਆਦਾ ਫਰੂਟ ਹੋਣ ਕਰਕੇ ਆਪਾਂ ਇਹ ਇੱਕ ਪਰਿਵਾਰ ਲਈ ਇੱਕ ਬੂਟਾ ਕਾਫੀ ਹੋ ਜਾਂਦਾ ਜੀ। ਜੇ ਇਹਦੀ ਕਮਰਸ਼ੀਅਲ ਖੇਤੀ ਦੀ ਗੱਲ ਕਰੀਏ ਤਾਂ ਇਹ ਵੀਹ ਬਾਏ ਵੀਹ ਤੇ ਲੱਗਦਾ ਜੀ, ਤੇ ਵੀਹ ਬਾਏ ਵੀਹ ਤੇ ਲੱਗਣ ਨਾਲ ਤਕਰੀਬਨ ਇੱਕ ਸੌ ਦਸ ਬੂਟੇ ਇੱਕ ਏਕੜ ਦੇ ਵਿੱਚ ਲੱਗਦੇ ਆ। ਤਕਰੀਬਨ ਇਹ ਇਹ ਹੈਗੀ ਜੀ ਪੈਂਤੀ ਸੌ ਤੋਂ ਲੈ ਕੇ ਪੰਜ ਹਜ਼ਾਰ ਛੇ ਹਜ਼ਾਰ ਤੱਕ ਆਮ ਬੂਟਾ ਇਹਦਾ ਠੇਕੇ ਤੇ ਚੜ੍ਹਿਆ ਹੋਇਆ ਮਿਲ ਜਾਂਦਾ ਜੀ ਆਪਾਂ ਨੂੰ। ਜੇ ਉਹ ਇਕੋਨਮੀ ਦੇਖੀਏ ਤਾਂ ਬਹੁਤ ਵਧੀਆ ਇਕੋਨਮੀ ਆ। ਪਾਣੀ ਦੀ ਜ਼ਰੂਰਤ ਨਹੀਂ, ਕੋਈ ਜ਼ਿਆਦਾ ਖਾਦ ਦੀ ਜ਼ਰੂਰਤ ਨਹੀਂ, ਹਰ ਥਾਂ ਕਾਮਨਲੀ ਹੋ ਜਾਂਦਾ, ਬੜੇ ਆਸਾਨੀ ਨਾਲ ਹੋ ਜਾਂਦਾ। ਬਸ ਇੱਕ ਜ਼ਿਆਦਾ ਡਾਕਰ ਜ਼ਮੀਨਾਂ ਦੇ ਵਿੱਚ ਥੋੜ੍ਹੀ ਦਿੱਕਤ ਆਉਂਦੀ ਆ, ਰਵੇਸਲ ਜ਼ਮੀਨਾਂ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਚੱਲਦਾ। ਕੋਈ ਡਿੱਗਣ ਦਾ, ਕੋਈ ਟੁੱਟਣ ਦਾ, ਕੋਈ ਜਾਨਵਰ ਦਾ ਕੋਈ ਖਤਰਾ ਨਹੀਂ ਹੈ ਜੀ। ਕੋਈ ਇਹਨੂੰ ਤੋਤਾ ਨਹੀਂ ਡੈਮੇਜ ਕਰਦਾ, ਕੋਈ ਇਹਦੇ ਤੇ ਫਰੂਟ ਫਲਾਈ ਨਹੀਂ ਆਉਂਦੀ, ਔਰ ਬੜਾ ਸਿੱਧੇ ਤਰੀਕੇ ਨਾਲ ਜੀ ਬਸ ਆਪਾਂ ਖਾਦ ਨੋਰਮਲ ਰੂੜੀ ਦੀ ਖਾਦ ਪਾ ਕੇ ਇਹਨੂੰ ਆਪਾਂ ਪੈਦਾ ਕਰ ਸਕਦੇ ਹਾਂ, ਤੇ ਕਮਰਸ਼ੀਅਲ ਖੇਤੀ ਲਈ ਬਹੁਤ ਵਧੀਆ ਲਾਹੇਵੰਦ ਇੱਕ ਫਰੂਟ ਆ ਜੀ ਪੰਜਾਬ ਦੇ ਵਿੱਚ ਇਹ। ਧੰਨਵਾਦ ਜੀ।